ਕੈਪਟਨ ਸਰਕਾਰ ਦੀ ਗੈਂਗਸਟਰਾਂ ਨੂੰ ਨਕੇਲ ਪਾਉਣ ਦੀ ਰਣਨੀਤੀ ਸਿਰੇ ਚੜ੍ਹਦੀ ਜਾ ਰਹੀ ਹੈ। ਜਿੱਥੇ ਟਾਰਗੇਟ ਕਿਲਿੰਗ ਮਾਮਲੇ 'ਚ ਵੱਡੇ ਪੱਧਰ ਤੇ ਗੈਂਗਸਟਰਾਂ ਦੀ ਗ੍ਰਿਫਤਾਰੀ ਕੀਤੀ ਗਈ, ਉੱਥੇ ਹੀ ਪੁਲਿਸ ਹੋਰ ਖਤਰਨਾਕ ਗੈਂਗਸਟਰਾਂ ਨੂੰ ਫੜਨ 'ਚ ਵੀ ਕਾਮਯਾਬ ਹੋ ਰਹੀ ਹੈ। ਹੁਣ ਅੰਮ੍ਰਿਤਸਰ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ ਲਾਰੈਂਸ ਬਿਸ਼ਨੋਈ ਗੈਂਗ ਦੇ ਇੱਕ ਮੈਂਬਰ ਵਰੁਣ ਗਿੱਲ ਉਰਫ ਲਾਈਟ ਨੂੰ ਇੱਕ ਪਿਸਤੌਲ, 2 ਕਾਰਤੂਸ ਤੇ ਇੱਕ ਕਾਰ ਸਮੇਤ ਗ੍ਰਿਫਤਾਰ ਕੀਤਾ। ਇਹ ਗੈਂਗਸਟਰ ਕਈ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਾ ਹੈ।
ਇਹ ਵਰੁਣ ਲਾਈਟ ਆ, ਇਹ ਗੰਡਾ ਸਿੰਘ ਕਲੋਨੀ ਦਾ ਰਹਿਣ ਵਾਲਾ, ਇੱਥੋਂ ਤਰਨਤਾਰਨ ਰੋਡ ਦਾ। ਇਹਨੂੰ ਕੱਲ੍ਹ ਅਰੈਸਟ ਕੀਤਾ 20 ਤਰੀਕ ਨੂੰ। ਇਹਦੇ ਕੋਲ ਇੱਕ 32 ਬੋਰ ਦਾ ਪਿਸਟਲ ਆ ਤੇ ਕੁਝ ਇਹਦੇ ਕੋਲ ਨਸ਼ੀਲੀਆਂ ਗੋਲੀਆਂ ਫੜੀਆਂ ਗਈਆਂ, ਤਕਰੀਬਨ ਕੋਈ 980 ਗੋਲੀਆਂ, ਔਰ ਇੱਕ i20 ਕਾਰ ਆ। ਕਾਰ ਤੇ ਜਾ ਰਿਹਾ ਸੀ। ਇਹ ਗੋਲਬਾਗ ਦੇ ਕੋਲ ਇਹਨੂੰ ਸਾਡੀ ਸੀਐਸ ਟੀਮ ਨੇ ਨਾਕਾਬੰਦੀ ਕਰਾਈ, ਇਨਫੋਰਮੇਸ਼ਨ ਹੈਗੀ, ਨਾਕਾਬੰਦੀ ਦੌਰਾਨ ਉੱਥੋਂ ਇਹਨੂੰ ਰੋਕ ਕੇ ਅਰੈਸਟ ਕੀਤਾ ਤੇ ਬਾਕੀ ਇਹਦੀ ਤਫਤੀਸ਼ ਚੱਲਦੀ ਆ।
ਪੁਲਿਸ ਦਾ ਕਹਿਣਾ ਹੈ ਕਿ ਇਸ ਗੈਂਗਸਟਰ ਤੋਂ ਪੁੱਛਗਿੱਛ ਦੌਰਾਨ ਕਈ ਵੱਡੇ ਖੁਲਾਸਿਆਂ ਦੀ ਜਾਣਕਾਰੀ ਮਿਲਣ ਦਾ ਖਦਸ਼ਾ ਹੈ। Bureau report, Spokesman TV.